ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਜੀ। ਸੋ ਜੀ ਅੱਜ ਮੈਂ ਤੁਹਾਨੂੰ ਦੱਸਾਂਗਾ ਜੀ ਮੇਥੇ ਦੀ ਖੇਤੀ ਬਾਰੇ ਜੀ। ਦੇਖੋ ਜੀ, ਹੁਣ ਮੇਥੇ ਦਾ ਅਕਤੂਬਰ ਮਹੀਨਾ ਚੱਲ ਰਿਹਾ ਜੀ, ਮੇਥੇ ਦਾ ਸਮਾਂ ਬਹੁਤ ਵਧੀਆ ਜੀ। ਔਰ ਆਪਾਂ ਤੁਹਾਨੂੰ ਦੱਸਾਂਗੇ ਮੇਥੇ ਦੇ ਬੀਜ ਬਾਰੇ ਔਰ ਮੇਥੇ ਦੀ ਜੋ ਵੀ ਆਪਾਂ ਬਿਜਾਈ ਕਰਨੀ ਹੈ ਉਸ ਬਾਰੇ ਤੁਹਾਨੂੰ ਦੱਸਾਂਗੇ ਜੀ। ਜਾਂ ਆਪਾਂ ਜੀ ਮੇਥੇ ਦੀ ਆਪਾਂ ਬਿਜਾਈ ਕਰਨੀ ਹੈ ਜੀ, ਆਪਾਂ ਖੇਤ ਦੀ ਚੰਗੀ ਤਰ੍ਹਾਂ ਵਾਹੀ ਕਰਕੇ ਜੀ, ਇਹ ਦੇਖੋ ਜੀ, ਇੱਦਾਂ ਵਾਹੀ ਕਰਕੇ ਔਰ ਖੇਤ ਵਿੱਚ ਆਪਾਂ ਜੋ ਵੀ ਆਪਾਂ ਪੋਟਾਸ਼ ਔਰ ਰੂੜੀ ਦਾ ਮੱਲਣ ਪਾਇਆ ਹੈ ਔਰ ਡਾਈ ਵਗੈਰਾ ਇਹ ਆਪਾਂ ਨੀਚੇ ਰਲਾਤਾ ਹੈ ਜੀ। ਔਰ ਫਿਰ ਆਪਾਂ ਆਪਣੇ ਕਿਆਰੇ ਬਣਾਤੇ ਜੀ। ਇਹ ਦੇਖੋ ਜੀ, ਇਕੱਲੇ ਇਕੱਲੇ ਕਿਆਰਾ ਜੀ। ਇੱਦਾਂ ਆਪਾਂ ਆਪਣੇ ਮੇਥੇ ਵਾਸਤੇ ਕਿਆਰੇ ਤਿਆਰ ਕੀਤੇ ਨੇ ਜੀ। ਔਰ ਮੇਥੇ ਦਾ ਸਮਾਂ ਬਹੁਤ ਹੀ ਅੱਛਾ ਹੈ ਔਰ ਇਸ ਤੇ ਆਪਾਂ ਘੱਟ ਖਰਚ ਕਰਕੇ ਵੱਧ ਮੁਨਾਫਾ ਲੈ ਸਕਦੇ ਹਾਂ। ਹਾਂਜੀ, ਆਪਾਂ ਜਿੱਦਾਂ ਆਪਾਂ ਖੇਤ ਵਿੱਚ ਆਪਾਂ ਦੋ ਤਰ੍ਹਾਂ ਦਾ ਮੇਥਰਾ ਹੁੰਦਾ ਜੀ, ਇੱਕ ਮੇਥੀ ਹੁੰਦੀ ਹੈ, ਇੱਕ ਮੇਥਾ ਹੁੰਦਾ ਜੀ। ਔਰ ਆਪਾਂ ਮੇਥੀ ਵੀ ਲਗਾਉਂਦੇ ਹਾਂ ਔਰ ਮੇਥਰਾ ਵੀ ਲਗਾਉਂਦੇ ਹਾਂ। ਤਾਂ ਆਪਾਂ ਤੁਹਾਨੂੰ ਦੱਸਣੇ ਆ ਜੀ, ਜਿੱਦਾਂ ਆਪਾਂ ਹੁਣ ਕਿਆਰੇ ਪਾਏ ਨੇ ਜੀ, ਆਹ ਦੇਖੋ ਕਿਆਰਿਆਂ ਦੇ ਵਿੱਚ ਆਪਾਂ ਨਾ ਜਿੱਦਾਂ ਪਾਣੀ ਛੱਡ ਦੇਣਾ ਜੀ। ਔਰ ਆਪਾਂ ਦੇਖੋ ਜੀ, ਇੱਦਾਂ ਆਪਾਂ ਖੇਤ ਵਿੱਚ ਬੀਜ ਖਿਲਾਰ ਕੇ ਬੀਜ ਨੂੰ ਆਪਾਂ ਛੱਟਾ ਲਗਾਤਾ ਜੀ। ਔਰ ਛੱਟਾ ਲਗਾ ਕੇ ਫਿਰ ਆਪਾਂ ਇਸ ਉੱਪਰ ਪਾਣੀ ਦਾ ਛਿੜਕਾਅ ਕਰ ਦੇਣਾ ਜੀ। ਔਰ ਜਿੱਦਾਂ ਆਪਾਂ ਬੀਜ ਖਿਲਾਰ ਕੇ ਪਾਣੀ ਦਾ ਛਿੜਕਾਅ ਕਰਕੇ ਔਰ ਜਿੱਦਾਂ ਆਪਣਾ ਮੇਥਾ ਆਪਣੇ ਜਿੱਦਾਂ ਬੀਜ ਗਿਰਿਆ ਹੋਇਆ ਹੈ ਔਰ ਥਾਂ ਥਾਂ 'ਤੇ ਆਪਣਾ ਬੀਜ ਜੋ ਟਿਕ ਜਾਏਗਾ, ਫਿਰ ਆਪਾਂ ਪਤਲਾ ਪਤਲਾ ਇਸ ਨੂੰ ਆਪਾਂ ਪਾਣੀ ਲਗਾ ਦੇਣਾ ਹੈ। ਔਰ ਕਿਆਰਿਆਂ ਨੂੰ ਆਪਾਂ ਪਾਣੀ ਨਾਲ ਪਤਲਾ ਪਤਲਾ ਪਾਣੀ ਫੇਰ ਕੇ ਔਰ ਇਸ ਨੂੰ ਬੰਦ ਕਰ ਦੇਣਾ ਹੈ ਪਾਣੀ ਨੂੰ। ਔਰ ਫਿਰ ਆਪਣਾ ਜਿਹੜਾ ਮੇਥਾ ਹੈ, ਇਹ 3 ਤੋਂ 4 ਦਿਨਾਂ ਵਿੱਚ ਮਤਲਬ ਪੂਰਾ ਹੀ ਯਾਨੀ ਕਿ ਖੇਤ ਦੇ ਵਿੱਚ ਆਪਣੇ ਪੂਰਾ ਜਮਾ ਹੋ ਜਾਏਗਾ ਵਧੀਆ ਜੀ ਇਸ ਦਾ ਖੇਤ ਵਿੱਚ। ਔਰ ਇਸ ਤਰ੍ਹਾਂ ਆਪਣੇ ਤੁਹਾਨੂੰ ਦੱਸਣੇ ਆ ਜੀ, ਆਪਾਂ 1 ਵਿੱਘਾ, 1 ਤੋਂ 2 ਵਿੱਘੇ ਆਪਾਂ ਯਾਨੀ ਕਿ ਆਪਾਂ ਮੇਥਾ ਵੀ ਲਗਾਉਂਦੇ ਹਾਂ ਔਰ ਵਿੱਘਾ ਸਵਾ ਵਿੱਘਾ ਮੇਥੀ ਵੀ ਲਗਾਉਂਦੇ ਹਾਂ। ਔਰ ਜਿੱਦਾਂ ਆਪਣਾ ਵਿੱਘਾ ਆਪਾਂ 1 ਵਿੱਘਾ ਤਿਆਰ ਕਰਨਾ ਹੈ ਔਰ ਉਸ ਵਿੱਚ ਆਪਾਂ ਮੇਥਾ 1.5 ਤੋਂ 2 ਕਿਲੋ ਆਪਾਂ ਬੀਜ ਪਾਉਂਦੇ ਹਾਂ ਜੀ ਆਪਾਂ ਵਿੱਘੇ ਵਿੱਚ ਡੇਢ ਤੋਂ। ਜਿੱਦਾਂ ਆਪਾਂ ਆਪਣੇ 1 ਵਿੱਘੇ ਵਿੱਚ ਜੀ ਆਪਾਂ ਇਹ 1.5 ਤੋਂ 2 ਕਿਲੋ ਬੀਜ ਆਪਾਂ ਮੇਥਾ ਪਾਉਂਦੇ ਹਾਂ ਜੀ। ਔਰ ਇਸ ਤਰ੍ਹਾਂ ਕਿ ਜਿੱਦਾਂ ਆਪਾਂ ਮੇਥੀ ਗੱਡਦੇ ਹਾਂ, ਮੇਥੀ ਦਾ ਬੀਜ 2 ਤੋਂ 2.5 ਕਿਲੋ ਇੱਕ ਵਿੱਘੇ ਦਾ ਲੱਗਦਾ ਹੈ। ਔਰ ਕਿਉਂਕਿ ਮੇਥੀ ਦਾ ਬੀਜ ਥੋੜ੍ਹਾ ਜਿਹਾ ਬਰੀਕ ਹੁੰਦਾ ਹੈ ਔਰ ਮੇਥੇ ਦਾ ਥੋੜ੍ਹਾ ਜਿਹਾ ਮੋਟਾ ਹੁੰਦਾ ਹੈ। ਔਰ ਇਸ ਨਾਲ ਜਿੱਦਾਂ ਆਪਾਂ ਬੀਜਦੇ ਹਾਂ ਤੇ ਔਰ ਮੇਥੇ ਨਾਲ ਆਪਾਂ ਨੂੰ ਬਹੁਤ ਹੀ ਆਮਦਨ ਹੁੰਦੀ ਹੈ। ਔਰ ਜਿੱਦਾਂ ਕਿ ਹੁਣ ਆਪਾਂ ਅੱਜ ਕੱਲ੍ਹ ਇਸ ਅਕਤੂਬਰ ਮਹੀਨੇ ਵਿੱਚ ਮੇਥਾ ਲਗਾਉਂਦੇ ਹਾਂ ਔਰ ਇਹ 35 ਤੋਂ 40 ਦਿਨਾਂ ਵਿੱਚ ਤਿਆਰ ਹੋ ਜਾਂਦਾ ਹੈ। ਔਰ ਫਿਰ ਆਪਾਂ ਇਸ ਨੂੰ ਮੰਡੀਕਰਨ ਕਰਦੇ ਹਾਂ ਤੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਵੱਧ ਮੁਨਾਫਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਇਸ 'ਤੇ ਕੋਈ ਆਪਾਂ ਜ਼ਿਆਦਾ ਸਪਰੇਅ ਵੀ ਨਹੀਂ ਕਰਦੇ ਹੈਗੇ। ਔਰ ਇਸ ਨੂੰ ਸਿਰਫ ਇੱਕ ਪਾਣੀ ਦੀ ਸਿਰਫ ਸਲਾਬ ਚਾਹੀਦੀ, ਪਾਣੀ ਵੀ ਬਹੁਤ ਘੱਟ ਲੈਂਦਾ ਹੈ। ਔਰ ਜਿੱਦਾਂ ਕਿ ਆਪਣੇ ਖੇਤ ਵਿੱਚ ਜਿੱਦਾਂ ਕੋਈ ਜਾਂ ਕੋਈ ਕਬਾੜ ਵਗੈਰਾ ਹੋ ਜਾਂਦਾ ਹੈ, ਉਸ ਦੀ ਸਿਰਫ ਇੱਕ ਦੋ ਵਾਰੀ ਆਪਾਂ ਗੁਡਾਈ ਕਰਨੀ ਔਰ ਪਾਣੀ ਪਤਲਾ ਪਤਲਾ ਹੀ ਲਗਾਉਣਾ ਹੈ। ਔਰ ਮਤਲਬ ਇਹ ਬਹੁਤ ਹੀ ਜਲਦੀ ਤਿਆਰ ਹੋ ਜਾਂਦਾ ਹੈ। ਔਰ ਇਸ ਤਰ੍ਹਾਂ ਆਪਾਂ ਆਪਣੇ ਖੇਤਾਂ ਵਿੱਚ ਮੇਥੇ ਦੀ ਖੇਤੀ ਵੀ ਕਰਨੇ ਆ ਔਰ ਮੇਥੀ ਦੀ। ਔਰ ਇਸ ਤਰ੍ਹਾਂ ਤੁਸੀਂ ਵੀ ਆਪਣੇ ਖੇਤਾਂ ਵਿੱਚ ਆਪਣੇ ਔਰ ਘਰ ਵਿੱਚ ਵੀ ਆਪਣੇ ਖਾਣ ਪੀਣ ਵਾਸਤੇ ਵੀ ਔਰ ਆਪਣੇ ਖੇਤਾਂ ਵਿੱਚ ਵੀ ਤੁਸੀਂ ਮੇਥੇ ਦੀ ਖੇਤੀ ਕਰ ਸਕਦੇ ਹੋ ਔਰ ਇਸ 'ਤੇ ਬਹੁਤ ਹੀ ਘੱਟ ਖਰਚਾ ਆਉਂਦਾ ਹੈ। ਔਰ ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ, ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਅਸੀਂ ਤੁਹਾਡੇ ਵਾਸਤੇ ਹੋਰ ਨਵੀਂ ਸਬਜ਼ੀ ਵਾਸਤੇ, ਨਵੀਂ ਸਬਜ਼ੀ ਜਿੱਦਾਂ ਹੁੰਦੀ ਹੈ, ਆਪਾਂ ਉਸ ਦੀ ਜਾਣਕਾਰੀ ਲੈ ਕੇ ਆ ਸਕੀਏ, ਕਿਉਂਕਿ ਤੁਹਾਡੇ ਸਭ ਦੇ ਸਹਿਯੋਗ ਨਾਲ ਹੀ ਸਾਡਾ ਇਹ ਚੈਨਲ ਜਿਹੜਾ ਹੈਗਾ ਚੱਲ ਸਕਦਾ ਹੈ। ਔਰ ਆਪ ਜੀ ਦੇ ਸਭ ਹੀ ਕਿਸਾਨ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।